ਇਹ ਹੈਗੀ ਦਾ ਸਾਥੀਓ ਜਾਮਾ ਮਸਜਿਦ ਤੇ ਇਹਦਾ ਇਤਿਹਾਸ ਜਿਵੇਂ ਲਿਖਿਆ ਹੁੰਦਾ, ਇਤਿਹਾਸ ਇਹਦੇ 'ਚ ਵੀ ਲਿਖਿਆ ਵਾ। ਦੇਖੋ ਵੀ ਇਹ ਸ਼ਾਹੀ ਜਾਮਾ ਮਸਜਿਦ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ 1656 AD ਮੈਂ ਬਣਵਾਈ। ਤੇ ਦੇਖ ਲਓ ਵੀ ਕਿੱਡੀ ਪੁਰਾਤਨ ਇਤਿਹਾਸ ਪਿਆ ਹੈਗਾ, ਪੁਰਾਤਨ ਚੀਜ਼ਾਂ ਪਈਆਂ ਗਈਆਂ। ਤੇ ਆ ਜਾਮਾ ਮਸਜਿਦ ਸਪੈਸ਼ਲ ਦੇਖਣ ਆਏ ਸੀ, ਪਰ ਇਹ ਜਿਹੜੀ ਇਹ ਅਸੀਂ ਪਤਾ ਕੀਤਾ ਤੇ ਸਾਨੂੰ ਬਾਹਰੋਂ ਇੱਥੇ ਗੱਲਬਾਤ ਦੇ ਦੌਰਾਨ ਪਤਾ ਲੱਗਿਆ ਵੀ ਇਹ 11 ਵਜੇ ਖੁੱਲ੍ਹਣੀ ਆ, ਨਹੀਂ ਇਹ ਅੰਦਰੋਂ ਦੇਖਣੀ ਸੀ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ, ਦਰਸ਼ਨ ਕਰਾਉਂਦੇ। ਤੇ ਦੇਖੋ ਵੀ ਕਿੰਨੀਆਂ ਪਿਆਰੀਆਂ ਤੇ ਖੂਬਸੂਰਤ ਚੀਜ਼ਾਂ। ਲਓ ਵੀ ਸਾਥੀਓ, ਵਿਊ ਦੇਖੋ ਕਿੰਨਾ ਪਿਆਰਾ ਵਿਊ ਆ। ਇਹ ਦਿੱਲੀ ਦੀ ਜਾਮਾ ਮਸਜਿਦ ਆ। ਦੇਖਣ ਆਏ ਸੀ, ਹੋਰ ਅੰਦਰ ਜਾ ਕੇ ਦੇਖਣਾ ਸੀ, ਪਰ ਇਹਦੀ ਸਮੇਂ ਦਾ ਪਤਾ ਲੱਗਿਆ। ਸਮਾਂ ਬਈ ਇਹਦਾ 11 ਵਜੇ ਹਨਾ?
11 ਵਜੇ ਖੁੱਲ੍ਹਣਾ।
11 ਵਜੇ ਖੁੱਲ੍ਹਣ ਦਾ ਸਮਾਂ ਗਾ ਤੇ ਅਸੀਂ ਅੱਜ ਬਾਕੀ ਐਤਵਾਰ ਦਾ ਦਿਨ ਆ ਤੇ ਆ ਗਏ ਆ ਜਲਦੀ ਸਵੇਰੇ ਸੁਨੇਹਾ। ਤੇ ਮੇਰਾ ਖਿਆਲ ਕੋਈ 6:30 ਦਾ ਟਾਈਮ ਆ ਇਹ, 6:30 6:45 ਦਾ। ਤੇ ਹੁਣ ਅੰਦਰੋਂ ਤਾਂ ਦੇਖਣ ਨੂੰ ਮਿਲਣੀ ਨਹੀਂ ਹੈਗੀ, ਅੱਜ ਬਾਹਰੋਂ ਬਾਹਰੋਂ ਦੇਖ ਕੇ ਜਾ ਰਹੇ ਹਾਂ।
ਦੁਬਾਰੇ ਟਾਈਮ ਦੁਬਾਰੇ ਟਾਈਮ ਲੱਗਿਆ ਤਾਂ ਆਵਾਂਗੇ।
ਤੇ ਹਾਂ, ਜੇ ਦੁਬਾਰੇ ਸਮਾਂ ਲੱਗੇ ਬਚਦਾ ਸਾਡੇ ਕੋਲੇ ਤਾਂ ਤੁਹਾਨੂੰ ਇਹਦੇ ਅੰਦਰੋਂ ਵੀ ਜ਼ਰੂਰ ਇਹਦੀ ਝਾਤ ਮਰਾਵਾਂਗੇ ਵੀ ਇਹ ਅੰਦਰੋਂ ਕਿਵੇਂ ਦੀ ਲੱਗਦੀ ਆ। ਮੈਂ ਆਪ ਵੀ ਨਹੀਂ ਦੇਖੀ, ਮੈਨੂੰ ਆਪ ਨੂੰ ਵੀ ਬਹੁਤ ਕਿਉਰਿਓਸਿਟੀ ਆ ਵੀ ਅੰਦਰੋਂ ਦੇਖਾਂ ਹਨਾ ਵੀ ਅੰਦਰੋਂ ਕੀ ਆ। ਇਹ ਮਤਲਬ ਬਹੁਤ ਮਹਾਨ ਚੀਜ਼ਾਂ ਹੈਗੀਆਂ ਜਿਹੜੀਆਂ ਦੇਖ ਲਓ ਵੀ ਕਿੰਨੇ ਸੌ ਸਾਲ ਪੁਰਾਣੀਆਂ ਹੈਗੀਆਂ ਹਨਾ। ਤੇ ਆਪਣੇ
1656 ਚ ਬਣਾਈ ਸੀ ਸ਼ਾਹਜਹਾਂ ਈਸਵੀ ਚ ਸ਼ਾਹਜਹਾਂ ਨੇ।
ਹਾਂ, 1656 ਈਸਵੀ 'ਚ। ਤੇ ਮਤਲਬ ਕਿੰਨੀਆਂ ਮਹਾਨ ਚੀਜ਼ਾਂ ਆਪਣੇ ਭਾਰਤ 'ਚ ਹੀ ਦੇਖਣ ਨੂੰ ਪਈਆਂ, ਆਪਾਂ ਪੂਰਾ ਭਾਰਤ ਵੀ ਘੁੰਮ ਕੇ ਨਹੀਂ ਦੇਖਦੇ ਹਨਾ। ਤੇ ਸੋ ਇਸੇ ਮਤਲਬ ਐਂ ਕਹਿ ਲਓ ਵੀ ਲੜੀ ਕਹਿ ਲਓ ਜਾਂ ਕੋਈ ਜਿੰਨਾ ਕੁ ਕੋਸ਼ਿਸ਼ ਹੋਇਆ ਵੀ ਸਾਰੀਆਂ ਚੀਜ਼ਾਂ ਆਪਾਂ ਦੇਖ ਪਾਈਏ ਨੇੜੇ ਤੇੜੇ, ਉਹ ਨਾਲ ਆਪ ਦੇਖਾਂਗੇ, ਨਾਲ ਤੁਹਾਨੂੰ ਦਿਖਾਵਾਂਗੇ ਵੀ ਜ਼ਰੂਰ ਵੀ ਅੰਦਰੋਂ ਕਿਵੇਂ ਦੀ ਆ। ਜੇ ਸਮਾਂ ਬਚਿਆ ਤਾਂ ਦਿਖਾਵਾਂਗੇ, ਨਹੀਂ ਤੁਸੀਂ ਬਾਹਰੋਂ ਜ਼ਰੂਰ ਦਰਸ਼ਨ ਕਰੋ ਵੀ ਬਹੁਤ ਮਨਮੋਹਕ ਦ੍ਰਿਸ਼ ਹੈਗੇ। ਇਹ ਗੇਟ ਨੰਬਰ 1 ਆ ਜੀ।